ਆਓ ਜਾਣਦੇ ਹਾਂ ਛੋਟੀਆਂ ਪਰ ਬਹੁਤ ਹੀ ਕੰਮ ਦੀਆਂ ਗੱਲਾਂ। ਜੇਕਰ ਤੁਹਾਨੂੰ ਇਹ ਵੀਡੀਓਜ਼ ਵਧੀਆ ਲੱਗਦੀਆਂ ਹਨ ਤਾਂ ਲਾਈਕ ਤੇ ਕਮੈਂਟ ਜ਼ਰੂਰ ਕਰੋ। ਨੰਬਰ 1, ਜੇਕਰ ਤੁਸੀਂ ਕਣਕ ਦੀ ਬਜਾਏ ਜਵਾਰ ਦੀ ਰੋਟੀ ਖਾਂਦੇ ਹੋ ਤਾਂ ਇਸ ਨਾਲ ਤੁਹਾਡਾ ਪੇਟ ਲੰਮੇ ਸਮੇਂ ਤੱਕ ਭਰਿਆ ਰਹਿੰਦਾ ਹੈ ਤੇ ਨਾਲ ਹੀ ਸ਼ੂਗਰ ਵਾਲੇ ਮਰੀਜ਼ ਲਈ ਵੀ ਇਹ ਬਹੁਤ ਹੀ ਲਾਭਕਾਰੀ ਨੁਸਖਾ ਹੈ। ਨੰਬਰ 2, ਜੇਕਰ ਤੁਸੀਂ ਆਪਣੀ ਸਕਿਨ ਨੂੰ ਕੁਦਰਤੀ ਤੌਰ ਤੇ ਗਲੋਇੰਗ ਬਣਾਉਣਾ ਚਾਹੁੰਦੇ ਹੋ ਤਾਂ ਰੋਜ਼ਾਨਾ ਲਗਾਤਾਰ ਚੀਆ ਸੀਡਸ ਦਾ ਪਾਣੀ ਪੀਣਾ ਸ਼ੁਰੂ ਕਰ ਦਿਓ। ਇਸ ਨੂੰ ਲਗਾਤਾਰ 1 ਮਹੀਨਾ ਜ਼ਰੂਰ ਪੀ ਕੇ ਦੇਖੋ, ਫਰਕ ਤੁਹਾਨੂੰ ਆਪ ਨਜ਼ਰ ਆਵੇਗਾ। ਨੰਬਰ 3, ਸਾਨੂੰ ਕਦੇ ਵੀ ਫਰਿੱਜ ਦਾ ਪਾਣੀ ਨਹੀਂ ਪੀਣਾ ਚਾਹੀਦਾ। ਇਸ ਨਾਲ ਅਸੀਂ ਅਨੇਕਾਂ ਹੀ ਬਿਮਾਰੀਆਂ ਦੇ ਸ਼ਿਕਾਰ ਹੁੰਦੇ ਹਾਂ। ਪਹਿਲਾ ਦਿਲ ਦੇ ਰੋਗ ਲੱਗ ਜਾਂਦੇ ਹਨ, ਦੂਸਰਾ ਸਿਰ ਦਰਦ ਦੀ ਸਮੱਸਿਆ ਹੁੰਦੀ ਹੈ, ਤੀਸਰਾ ਗਲਾ ਖਰਾਬ, ਚੌਥਾ ਕਬਜ਼, ਪੰਜਵਾਂ ਵਜ਼ਨ ਵਧਣ ਲੱਗ ਜਾਂਦਾ ਹੈ, ਛੇਵਾਂ ਸਰੀਰ ਦਾ ਨਾੜਾਂ ਬਲੌਕ ਹੋਣ ਲੱਗ ਜਾਂਦੀਆਂ ਹਨ। ਨੰਬਰ 4, ਜੇਕਰ ਤੁਸੀਂ ਦਹੀਂ ਨੂੰ ਆਪਣੇ ਵਾਲਾਂ ਦੀਆਂ ਜੜ੍ਹਾਂ ਤੇ ਚੰਗੀ ਤਰ੍ਹਾਂ ਨਾਲ ਲਗਾ ਲੈਂਦੇ ਹੋ, ਇਸ ਨਾਲ ਸਾਡੇ ਦਿਮਾਗ ਨੂੰ ਠੰਡਕ ਮਿਲਦੀ ਹੈ ਤੇ ਨਾਲ ਹੀ ਵਾਲਾਂ ਦੀਆਂ ਜੜ੍ਹਾਂ ਵੀ ਮਜ਼ਬੂਤ ਹੋ ਜਾਂਦੀਆਂ ਹਨ। ਇਸ ਤੋਂ ਇਲਾਵਾ ਵਾਲ ਮੁਲਾਇਮ ਅਤੇ ਚਮਕਦਾਰ ਬਣਦੇ ਹਨ। ਨੰਬਰ 5, ਜੇਕਰ ਤੁਹਾਨੂੰ ਭੁੱਖ ਨਾ ਲੱਗ ਰਹੀ ਹੋਵੇ ਤਾਂ ਗਰਮ ਪਾਣੀ ਵਿੱਚ ਕਾਲੀ ਮਿਰਚ, ਕਾਲਾ ਨਮਕ, ਥੋੜ੍ਹਾ ਜਿਹਾ ਨਿੰਬੂ ਦਾ ਰਸ ਮਿਲਾ ਕੇ ਪੀਣਾ ਸ਼ੁਰੂ ਕਰ ਦੇਵੋ। ਇਸ ਦੀ ਮਦਦ ਨਾਲ ਤੁਹਾਨੂੰ ਭੁੱਖ ਲੱਗਣ ਲੱਗ ਜਾਵੇਗੀ। ਨੰਬਰ 6, ਜੇਕਰ ਤੁਸੀਂ ਔਲਿਆਂ ਦੇ ਪਾਊਡਰ ਵਿੱਚ ਪਾਣੀ ਪਾ ਕੇ ਇੱਕ ਲੇਪ ਤਿਆਰ ਕਰ ਲਓ ਤੇ ਫਿਰ ਇਸ ਨੂੰ 15-20 ਮਿੰਟ ਲਈ ਆਪਣੇ ਵਾਲਾਂ ਉੱਪਰ ਲਗਾ ਕੇ ਰੱਖੋ ਤੇ ਫਿਰ ਧੋ ਲਓ। ਇਸ ਦੀ ਮਦਦ ਨਾਲ ਵਾਲਾਂ ਦਾ ਟੁੱਟਣਾ ਅਤੇ ਚਿੱਟਾ ਹੋਣਾ ਬੰਦ ਹੋ ਜਾਵੇਗਾ। ਨੰਬਰ 7, ਜੇਕਰ ਤੁਸੀਂ ਆਪਣੇ ਵਾਲਾਂ ਨੂੰ ਸ਼ਿਕਰੀ ਅਤੇ ਚਮਕਦਾਰ ਬਣਾਉਣਾ ਚਾਹੁੰਦੇ ਹੋ ਤਾਂ ਐਲੋਵੇਰਾ ਜੈਲ ਵਿੱਚ ਵਿਟਾਮਿਨ ਈ ਕੈਪਸੂਲ ਤੇ ਨਾਰੀਅਲ ਦਾ ਤੇਲ ਚੰਗੀ ਤਰ੍ਹਾਂ ਨਾਲ ਮਿਕਸ ਕਰਕੇ ਵਾਲਾਂ ਉੱਪਰ ਅਤੇ ਉਹਨਾਂ ਦੀਆਂ ਜੜ੍ਹਾਂ ਵਿੱਚ ਲਗਾ ਲਓ ਤੇ ਫਿਰ ਕੁਝ ਸਮੇਂ ਬਾਅਦ ਵਾਲਾਂ ਨੂੰ ਧੋ ਲਓ। ਇਸ ਦੀ ਮਦਦ ਨਾਲ ਵਾਲ ਇੰਨੇ ਜ਼ਿਆਦਾ ਚਮਕਦਾਰ ਤੇ ਸਿਲਕੀ ਹੋ ਜਾਣਗੇ ਕਿ ਤੁਸੀਂ ਦੇਖ ਕੇ ਖੁਦ ਹੈਰਾਨ ਹੋਵੋਗੇ।
ਨੰਬਰ 8, ਆਪਣੇ ਵਾਲਾਂ ਵਿੱਚ ਕਦੇ ਵੀ ਜ਼ਿਆਦਾ ਕਲਰ ਨਾ ਕਰੋ। ਇਸ ਤਰ੍ਹਾਂ ਕਰਨ ਨਾਲ ਤੁਹਾਡੇ ਵਾਲ ਜ਼ਿਆਦਾ ਡਰਾਈ ਹੋਣ ਲੱਗ ਜਾਂਦੇ ਹਨ ਤੇ ਨਾਲ ਹੀ ਉਹਨਾਂ ਦੀ ਚਮਕ ਵੀ ਘਟਣ ਲੱਗ ਜਾਂਦੀ ਹੈ। ਨੰਬਰ 9, ਜੇਕਰ ਤੁਸੀਂ ਵਾਲਾਂ ਨੂੰ ਲੰਮੇ ਅਤੇ ਚਮਕਦਾਰ ਤੇ ਮੁਲਾਇਮ ਹਮੇਸ਼ਾ ਰੱਖਣਾ ਚਾਹੁੰਦੇ ਹੋ ਤਾਂ ਰੋਜ਼ਾਨਾ ਸਹੀ ਖੁਰਾਕ ਜ਼ਰੂਰ ਖਾਓ, ਜੋ ਸਾਡੇ ਵਾਲਾਂ ਅਤੇ ਚਿਹਰੇ ਲਈ ਬਹੁਤ ਹੀ ਲਾਭਕਾਰੀ ਹੈ। ਨੰਬਰ 10, ਵਾਲਾਂ ਨੂੰ ਨਰਮ ਬਣਾਉਣ ਲਈ ਤੁਸੀਂ ਇਮਲੀ ਦੇ ਪਾਣੀ ਦਾ ਇਸਤੇਮਾਲ ਵੀ ਕਰ ਸਕਦੇ ਹੋ। ਇਸ ਲਈ ਇੱਕ ਕਟੋਰੀ ਵਿੱਚ ਇਮਲੀ ਦਾ ਪਾਣੀ ਲਓ, ਫਿਰ ਇਸ ਵਿੱਚ ਐਲੋਵੇਰਾ ਜੈਲ ਨੂੰ ਮਿਕਸ ਕਰਕੇ ਤੇ ਵਾਲਾਂ ਉੱਪਰ ਲਗਾ ਲਓ। ਜਦੋਂ ਇਹ ਸੁੱਕ ਜਾਵੇ ਤਾਂ ਵਾਲਾਂ ਨੂੰ ਸ਼ੈਂਪੂ ਕਰ ਲਓ। ਨੰਬਰ 11, ਜੇਕਰ ਅਸੀਂ ਰੋਟੀ ਨੂੰ ਬਿਨਾਂ ਘਿਓ ਲਗਾਏ ਖਾ ਲਈਏ ਤਾਂ ਅਸੀਂ ਬਹੁਤ ਸਾਰੀਆਂ ਬਿਮਾਰੀਆਂ ਤੋਂ ਦੂਰ ਰਹਿੰਦੇ ਹਾਂ। ਨੰਬਰ 12, ਵਿਟਾਮਿਨ ਸੀ ਦੀ ਕਮੀ ਨੂੰ ਦੂਰ ਕਰਨ ਲਈ ਰੋਜ਼ਾਨਾ ਆਮਲੇ ਦਾ ਮੁਰੱਬਾ ਜ਼ਰੂਰ ਖਾਓ। ਇਸ ਦੇ ਨਾਲ ਖੱਟੇ ਫਲਾਂ ਦਾ ਸੇਵਨ ਵੀ ਜ਼ਰੂਰ ਕਰੋ। ਨੰਬਰ 13, ਜੇਕਰ ਤੁਹਾਡਾ ਬੀਪੀ ਰੋਜ਼ਾਨਾ ਘਟਦਾ ਹੈ ਤਾਂ ਇੱਕ ਹਰੀ ਇਲਾਇਚੀ ਜ਼ਰੂਰ ਖਾਓ, ਇਸ ਨਾਲ ਠੀਕ ਹੋਣ ਲੱਗ ਜਾਵੋਗੇ। ਨੰਬਰ 14, ਦੁੱਧ ਵਿੱਚ ਹਲਦੀ ਮਿਲਾ ਕੇ ਪੀਣ ਨਾਲ ਸਾਡੇ ਸਰੀਰ ਦੀਆਂ ਕਈ ਬਿਮਾਰੀਆਂ ਠੀਕ ਹੋ ਜਾਂਦੀਆਂ ਹਨ। ਨੰਬਰ 15, ਖੱਟੇ ਡਕਾਰਾਂ ਤੋਂ ਰਾਹਤ ਪਾਉਣ ਲਈ ਰੋਜ਼ਾਨਾ ਕਿਸ਼ਮਿਸ਼ ਵਾਲਾ ਪਾਣੀ ਜ਼ਰੂਰ ਪੀਵੋ, ਕਾਫੀ ਹੱਦ ਤੱਕ ਆਰਾਮ ਮਿਲੇਗਾ। ਨੰਬਰ 16, ਜੇਕਰ ਤੁਹਾਡੇ ਪੇਟ ਵਿੱਚ ਜ਼ਿਆਦਾ ਗੈਸ ਬਣਨ ਦੀ ਸਮੱਸਿਆ ਹੋਵੇ ਤਾਂ ਠੰਡਾ ਪਾਣੀ ਬਿਲਕੁਲ ਵੀ ਨਾ ਪੀਵੋ, ਇਸ ਨਾਲ ਹੋਰ ਸਮੱਸਿਆ ਵੱਧ ਸਕਦੀ ਹੈ। ਨੰਬਰ 17, ਖੂਨ ਦੀ ਕਮੀ ਨੂੰ ਪੂਰਾ ਕਰਨ ਲਈ ਰੋਜ਼ਾਨਾ ਅਨਾਰ, ਸ਼ੱਕਰ ਆਦਿ ਦਾ ਸੇਵਨ ਜ਼ਰੂਰ ਕਰੋ, ਇਸ ਨਾਲ ਜਲਦੀ ਹੀ ਇਹ ਸਮੱਸਿਆ ਦੂਰ ਹੋ ਜਾਵੇਗੀ। ਨੰਬਰ 18, ਸੰਗਤਰੇ ਨੂੰ ਖਾਲੀ ਪੇਟ ਅਤੇ ਰਾਤ ਦੇ ਸਮੇਂ ਭੁੱਲ ਕੇ ਵੀ ਨਾ ਖਾਓ। ਇਸ ਦੇ ਸੇਵਨ ਦੁਪਹਿਰ ਦੇ ਸਮੇਂ ਹੀ ਕਰੋ, ਕਾਫੀ ਫਾਇਦੇਮੰਦ ਹੋਵੇਗਾ। ਨੰਬਰ 19, ਰੋਟੀ ਦੇ ਨਾਲ ਕਦੇ ਵੀ ਦੁੱਧ ਜਾਂ ਫਿਰ ਚਾਹ ਦਾ ਸੇਵਨ ਭੁੱਲ ਕੇ ਵੀ ਨਾ ਕਰੋ, ਇਹ ਸਾਡੀ ਸਿਹਤ ਲਈ ਬਿਲਕੁਲ ਵੀ ਸਹੀ ਨਹੀਂ ਹੈ। ਨੰਬਰ 20, ਰਾਤ ਦੀ ਬਚੀ ਹੋਈ ਰੋਟੀ ਸਵੇਰ ਦੇ ਸਮੇਂ ਇੱਕ ਜ਼ਰੂਰ ਖਾਓ। ਇਸ ਨਾਲ ਸਾਡੇ ਸਰੀਰ ਨੂੰ ਬਹੁਤ ਸਾਰੇ ਫਾਇਦੇ ਹੁੰਦੇ ਹਨ, ਜਿਸ ਨਾਲ ਅਸੀਂ ਬਹੁਤ ਸਾਰੀਆਂ ਬਿਮਾਰੀਆਂ ਤੋਂ ਬਚ ਸਕਦੇ ਹਾਂ।
ਨੰਬਰ 21, ਅੰਗੂਰ ਸਾਡੇ ਸਰੀਰ ਅੰਦਰ ਪਾਣੀ ਦੀ ਕਮੀ ਨੂੰ ਪੂਰਾ ਕਰਨ ਦਾ ਕੰਮ ਕਰਦੇ ਹਨ। ਇਸ ਦਾ ਸੇਵਨ ਧੁੱਪ ਵਿੱਚ ਜਾਣ ਤੋਂ ਪਹਿਲਾਂ ਜਾਂ ਫਿਰ ਬਾਅਦ ਵਿੱਚ ਵੀ ਤੁਸੀਂ ਕਰ ਸਕਦੇ ਹੋ। ਨੰਬਰ 22, ਸਵੇਰ ਦਾ ਖਾਣਾ ਖਾਧੇ ਬਿਨਾਂ ਘਰ ਤੋਂ ਭੁੱਲ ਕੇ ਵੀ ਬਾਹਰ ਨਾ ਜਾਓ। ਇਸ ਤਰ੍ਹਾਂ ਨਾਲ ਅਸੀਂ ਕਾਫੀ ਬਿਮਾਰੀਆਂ ਦੇ ਸ਼ਿਕਾਰ ਵੀ ਹੋ ਸਕਦੇ ਹਾਂ। ਨੰਬਰ 23, ਭੋਜਨ ਨੂੰ ਹੌਲੀ-ਹੌਲੀ ਚਬਾ ਕੇ ਖਾਓ। ਇਸ ਨਾਲ ਸਾਨੂੰ ਕੋਈ ਵੀ ਬਿਮਾਰੀ ਨਹੀਂ ਲੱਗਦੀ। ਨੰਬਰ 24, ਆਪਣੇ ਰੋਜ਼ਾਨਾ ਦੇ ਖਾਣ-ਪਾਣ ਵਿੱਚ ਨਮਕ ਅਤੇ ਚੀਨੀ ਦਾ ਜਿੰਨਾ ਹੋ ਸਕੇ ਸੇਵਨ ਘੱਟ ਤੋਂ ਘੱਟ ਹੀ ਕਰੋ, ਜੇਕਰ ਤੁਸੀਂ ਹਮੇਸ਼ਾ ਤੰਦਰੁਸਤ ਰਹਿਣਾ ਚਾਹੁੰਦੇ ਹੋ। ਸੋ ਇਸ ਦੇ ਨਾਲ ਹੀ ਜੇਕਰ ਤੁਹਾਨੂੰ ਇਹ ਵੀਡੀਓਜ਼ ਵਧੀਆ ਲੱਗਦੀਆਂ ਹਨ ਤਾਂ ਲਾਈਕ ਤੇ ਕਮੈਂਟ ਜ਼ਰੂਰ ਕਰੋ ਅਤੇ ਜੇਕਰ ਤੁਸੀਂ ਇਸ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਵੀ ਸਬਸਕ੍ਰਾਈਬ ਜ਼ਰੂਰ ਕਰੋ।